6 ਜ਼ਿਲ੍ਹਿਆਂ ਦੇ ਵਿੱਚ 462 ਕਿਲੋਮੀਟਰ ਦੀ ਐਨਸੀਸੀ ਕੈਡਿਟਾਂ ਦੇ ਵੱਲੋਂ ਕੱਢੀ ਗਈ ਸਾਈਕਲ ਰੈਲੀ ਅੱਜ ਐਨਸੀਸੀ ਅਕੈਡਮੀ ਰੂਪਨਗਰ ਵਿਖੇ ਆ ਕੇ ਸਮਾਪਤ ਹੋ ਗਈ ਹੈ। ਇਸ ਰੈਲੀ ਦੇ ਵਿੱਚ ਸ਼ਾਮਲ ਐਨਸੀਸੀ ਕੈਡਿਟਾਂ ਦੇ ਵੱਲੋਂ ਨੌਜਵਾਨਾਂ ਨੂੰ ਫੌਜ ਦੇ ਵਿੱਚ ਭਰਤੀ ਹੋਣ ਦੇ ਲਈ ਪ੍ਰੇਰਿਤ ਕਰਨ ਦੇ ਨਾਲ-ਨਾਲ ਨਸ਼ਿਆਂ ਪ੍ਰਤੀ ਜਾਗਰੂਕਤਾ ਅਤੇ ਸਾਈਕਲ ਚਲਾ ਕੇ ਤੰਦਰੁਸਤੀ ਦਾ ਸੁਨੇਹਾ ਦਿੱਤਾ ਗਿਆ। ਚੀਫ ਅਫਸਰ ਰਣਜੀਤ ਸਿੰਘ ਦੀ ਅਗਵਾਈ ਦੇ ਵਿੱਚ ਚੱਲ ਰਹੀ ਇਸ ਸਾਈਕਲ ਰੈਲੀ ਦੀ ਸਮਾਪਤੀ ਮੌਕੇ ਐਨਸੀਸੀ ਅਕੈਡਮੀ ਰੂਪਨਗਰ ਵਿਖੇ ਅਕੈਡਮੀ ਦੇ ਕਮਾਂਡਿੰਗ ਅਫਸਰ ਕਰਨਲ TYS Bedi ਅਤੇ ਐਡਮਿਨਿਸਟ੍ਰੇਸ਼ਨ ਆਫੀਸਰ ਕਰਨਲ RK Chaudhary ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਰੈਲੀ ਵਿੱਚ 17 ਸਾਈਕਲ ਸਵਾਰ ਨੌਜਵਾਨ ਮੁੰਡੇ, ਕੁੜੀਆਂ, ਕੈਡਿਟਸ ਸ਼ਾਮਲ ਸਨ, ਜਿਨ੍ਹਾਂ ਨੇ 462 ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਹੈ।
All cycle expedition, all equipment, all cadets are okay, sir.
ਦੇਖੋ ਜੀ, ਐਡਵੈਂਚਰ ਐਕਟੀਵਿਟੀ ਹੈ, ਬੜਾ ਇੱਕ ਅਹਿਮ ਹਿੱਸਾ ਹੈ ਐਨਸੀਸੀ ਦਾ ਤੇ ਐਡਵੈਂਚਰ ਐਕਟੀਵਿਟੀ ਦੇ ਰਾਹੀਂ ਅਸੀਂ ਪੂਰੇ ਐਨਸੀਸੀ ਕੈਡਿਟਸ ਨੂੰ ਤੇ ਪੂਰੇ ਪੰਜਾਬ 'ਚ ਅਸੀਂ ਇੱਕ ਡਰੱਗਸ ਦਾ ਤੇ ਇੱਕ ਸੁਨੇਹਾ ਦੇਣਾ ਚਾਹੁੰਦੇ ਸੀਗੇ। ਤੁਸੀਂ ਜੇ ਦੇਖੋ, ਜਿਹੜੀ ਸਟੈਟਿਸਟੀਕਲ ਜਿਹੜਾ ਡੇਟਾ ਹੈਗਾ ਹੈ, ਪੰਜਾਬ 'ਚ ਤਕਰੀਬਨ 7 ਲੱਖ ਬੱਚਾ ਹੈ ਜਿਹੜਾ 10 ਤੋਂ ਲੈ ਕੇ 17 ਸਾਲ ਦੀ ਉਮਰ 'ਚ ਡਰੱਗਸ ਦੇ ਲਪੇਟੇ ਦੇ ਵਿੱਚ ਆਇਆ ਹੋਇਆ ਹੈ। ਸੋ ਇਹਨੂੰ ਬਚਾਉਣ ਦੇ ਚੱਕਰ 'ਚ ਅਸੀਂ ਇਹ ਐਕਸਪੀਡੀਸ਼ਨ ਕਵਰ ਕੀਤਾ ਸੀਗਾ। ਇਹ ਐਕਸਪੀਡੀਸ਼ਨ ਟੋਟਲ 8 ਦਿਨ ਦਾ ਸੀਗਾ। 25 ਤਰੀਕ ਨੂੰ ਐਕਸਪੀਡੀਸ਼ਨ ਫਲੈਗ ਹੋਇਆ ਸੀਗਾ ਰੋਪੜ ਤੋਂ। ਰੋਪੜ ਤੋਂ ਸ਼ੁਰੂ ਹੋ ਕੇ ਪਟਿਆਲੇ, ਸੰਗਰੂਰ, ਲੁਧਿਆਣੇ, ਜਲੰਧਰ, ਨਵਾਂ ਸ਼ਹਿਰ ਤੇ ਅੱਜ 2 ਤਰੀਕ ਨੂੰ ਐਕਸਪੀਡੀਸ਼ਨ ਸਾਰਾ ਖਤਮ ਹੋਇਆ। ਬੱਚਿਆਂ ਨੇ ਆਪਣੇ ਐਡਵੈਂਚਰ ਐਕਟੀਵਿਟੀ ਦੇ ਨਾਲ ਨਾਲ ਜਿਹੜੇ ਵੀ ਇੰਸਟੀਚਿਊਟ ਸੀਗੇ ਸਾਰੇ ਲੋਕੇਸ਼ਨ ਤੇ, ਉਹਦੇ 'ਚ ਡਰੱਗਸ ਦੇ ਬਾਰੇ ਤੇ ਨਸ਼ੇ ਬਾਰੇ ਲੋਕਾਂ ਨੂੰ ਦੱਸਿਆ ਹੈ, ਜਾਗਰੂਕ ਕੀਤਾ ਹੈ ਕਿ ਨਸ਼ੇ ਕੋਲੋਂ ਬਚ ਕੇ ਰਹੀਏ ਤੇ ਇੱਕ ਚੰਗਾ ਇਨਸਾਨ ਤੇ ਚੰਗਾ ਸਿਟੀਜ਼ਨ ਬਣੀਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਚੀਫ ਆਫੀਸਰ ਰਣਜੀਤ ਸਿੰਘ, ਇਹ ਸਾਈਕਲ ਐਕਸਪੀਡੀਸ਼ਨ ਦਾ ਟੀਮ ਲੀਡਰ। ਅਸੀਂ 25 ਨਵੰਬਰ ਨੂੰ NCC academy ਤੋਂ ਨਸ਼ਾ ਮੁਕਤ ਪੰਜਾਬ ਸਾਈਕਲ ਐਕਸਪੀਡੀਸ਼ਨ ਸ਼ੁਰੂ ਕੀਤਾ ਸੀ, ਜਿਹੜਾ ਕਿ ਰੂਪਨਗਰ ਤੋਂ ਸ਼ੁਰੂ ਹੋ ਕੇ ਪਟਿਆਲਾ ਤੇ ਪਟਿਆਲੇ ਤੋਂ ਫਿਰ ਸੰਗਰੂਰ, ਮਸਤੂਆਣਾ ਸਾਹਿਬ, ਮਸਤੂਆਣਾ ਸਾਹਿਬ ਤੋਂ ਧੂਰੀ ਔਰ ਉਸ ਤੋਂ ਬਾਅਦ ਆ ਕੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਲੁਧਿਆਣਾ, ਉਸ ਤੋਂ ਬਾਅਦ ਅਸੀਂ ਫਿਰ ਜਲੰਧਰ, ਜਲੰਧਰ ਤੋਂ ਬਾਅਦ ਨਵਾਂ ਸ਼ਹਿਰ, ਬਲਾਚੌਰ ਹੁੰਦੇ ਹੋਏ ਅੱਜ ਅਸੀਂ ਇਹ ਸਾਈਕਲਿੰਗ ਐਕਸਪੀਡੀਸ਼ਨ ਹੈ ਜਿਹੜਾ NCC academy ਰੂਪਨਗਰ ਦੇ ਵਿੱਚ ਇਹ ਸਮਾਪਤ ਕਰ ਰਹੇ ਹਾਂ। ਕਾਫੀ ਸਾਰੇ ਜ਼ਿਲ੍ਹੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਘੁੰਮੇ ਹਾਂ, ਲੋਕਾਂ ਨਾਲ ਮਿਲੇ ਹਾਂ, ਅਲੱਗ-ਅਲੱਗ ਸੰਸਥਾਵਾਂ, ਸਮਾਜਿਕ ਸੰਸਥਾਵਾਂ ਨੂੰ ਮਿਲੇ ਹਾਂ, ਅਲੱਗ-ਅਲੱਗ ਵਿੱਦਿਅਕ ਸੰਸਥਾਵਾਂ ਦੇ ਵਿੱਚ ਗਏ ਹਾਂ ਔਰ ਬਹੁਤ ਵੱਡਾ ਸਹਿਯੋਗ ਔਰ ਇਸ ਉਪਰਾਲੇ ਦੀ ਭਰਪੂਰ ਸ਼ਲਾਘਾ ਲੋਕਾਂ ਦੇ ਵੱਲੋਂ ਕੀਤੀ ਗਈ ਹੈ। ਨੌਜਵਾਨਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਜਿਹੜੀਆਂ ਵੀ ਵਿੱਦਿਅਕ ਸੰਸਥਾਵਾਂ ਦੇ ਵਿੱਚ ਵਿੱਚ ਅਸੀਂ ਗਏ ਹਾਂ, ਜਿਵੇਂ ਲੈਮਰਨ ਯੂਨੀਵਰਸਿਟੀ ਗਏ ਹਾਂ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਗਏ ਹਾਂ, ਅਕਾਲ ਡਿਗਰੀ ਕਾਲਜ ਮਸਤੂਆਣਾ ਸਾਹਿਬ ਗਏ ਹਾਂ, ਏਸ਼ੀਅਨ ਕਾਲਜ ਪਟਿਆਲਾ ਗਏ ਹਾਂ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਵਿੱਦਿਅਕ ਸੰਸਥਾਵਾਂ ਦੇ ਵਿੱਚ ਅਸੀਂ ਗਏ ਹਾਂ ਤੇ ਉਹਨਾਂ ਨੇ, ਨੌਜਵਾਨਾਂ ਨੇ ਔਰ ਉੱਥੋਂ ਦੇ ਪ੍ਰਬੰਧਕਾਂ ਨੇ ਇਹ ਤਹੱਈਆ ਕੀਤਾ ਕਿ ਅਸੀਂ ਇੱਕ ਸਾਈਕਲ ਦਾ ਕਲਚਰ ਜਿਹੜਾ ਹੈ ਉਹ ਆਪਣੀਆਂ ਯੂਨੀਵਰਸਿਟੀ ਦੇ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਜਿਹੜੇ ਨੌਜਵਾਨ ਨੇ, ਜਿਹੜੇ ਫਿਜ਼ੀਕਲ ਐਕਟੀਵਿਟੀ ਤੋਂ ਦੂਰ ਹੁੰਦੇ ਜਾ ਰਹੇ ਹੈ, ਉਹ ਸਰੀਰਕ ਤੌਰ ਦੇ ਉੱਤੇ ਤੰਦਰੁਸਤ ਰਹਿਣ। ਔਰ ਇਸ ਤੋਂ ਇਲਾਵਾ ਜਿਹੜਾ ਪੰਜਾਬ ਨਸ਼ਾ ਮੁਕਤ ਪੰਜਾਬ ਦਾ ਸੁਨੇਹਾ ਲੈ ਕੇ ਅਸੀਂ ਐਨਸੀਸੀ ਦੀ ਇਸ ਅਕੈਡਮੀ ਤੋਂ ਨਿਕਲੇ ਸੀ, ਉਹ ਸਾਡਾ ਪੂਰੀ ਤਰ੍ਹਾਂ ਕਾਮਯਾਬ ਰਿਹਾ। ਲੋਕਾਂ ਨੇ ਬਹੁਤ ਜ਼ਿਆਦਾ ਭਰਪੂਰ ਸਹਿਯੋਗ ਔਰ ਭਰਪੂਰ ਸ਼ਲਾਘਾ ਇਸ ਉਪਰਾਲੇ ਦੀ ਕੀਤੀ ਹੈ ਔਰ ਨੌਜਵਾਨਾਂ ਦੇ ਵਿੱਚ ਭਾਰੀ ਜੋਸ਼ ਵੀ ਦੇਖਿਆ ਗਿਆ ਭਾਰਤੀ ਫੌਜ ਦੇ ਵਿੱਚ ਜਾਣ ਦੇ ਲਈ। ਔਰ ਕੁੱਲ ਮਿਲਾ ਕੇ ਇਹ ਸਾਡੀ ਜਿਹੜੀ ਸਾਈਕਲ ਐਕਸਪੀਡੀਸ਼ਨ ਸੀ, ਇਹ ਪੂਰਨ ਰੂਪ ਦੇ ਵਿੱਚ ਕਾਮਯਾਬ ਰਿਹਾ।
Jai Hind everyone, I am Cadet Manjot Kaur from 23 Punjab Battalion NCC Ropar. So ਅੱਜ ਜਿਹੜੀ ਸਾਡੀ ਰੈਲੀ ਆ, ਟੋਟਲ 400 ਕਿਲੋਮੀਟਰ ਲਗਭਗ ਦੀ ਸੀ ਸਾਡੀ ਤੇ ਅਸੀਂ ਰੋਜ਼ 80 ਕਿਲੋਮੀਟਰ ਅਸੀਂ ਚੱਲੇ ਆ ਤੇ ਰੋਜ਼ ਜਿਹੜੀ ਸਾਡੀ ਐਵਰੇਜ ਸਪੀਡ ਹੁੰਦੀ ਸੀ, ਉਹ ਹੁੰਦੀ ਸੀ 20 ਕਿਲੋਮੀਟਰ ਪਰ ਆਵਰ। ਤੇ ਅਸੀਂ ਜਾਂਦੇ ਹੋਏ ਜਿੰਨੇ ਵੀ ਸਾਨੂੰ ਸਕੂਲ ਤੇ ਕਾਲਜਸ ਮਿਲੇ ਆ, ਅਸੀਂ ਉੱਥੇ ਜਾ ਕੇ ਨੁੱਕੜ ਨਾਟਕ, ਸਪੀਚਿਸ ਦੇ ਦੁਆਰਾ ਅਸੀਂ ਉਹਨਾਂ ਨੂੰ ਮੋਟੀਵੇਟ ਕੀਤਾ, ਉਹਨਾਂ ਨੂੰ ਜਾਗਰੂਕ ਕੀਤਾ ਤੇ ਉੱਥੇ ਦੇ ਕਾਫੀ ਜਿਹੜੇ ਬੱਚੇ ਸੀ, ਟੀਚਰ ਸੀ, ਉਹਨਾਂ ਨੇ ਪ੍ਰਣ ਲਿੱਤਾ ਹੈ ਕਿ ਉਹ ਆਉਣ ਵਾਲੇ ਸਮੇਂ 'ਚ ਸਾਈਕਲ ਦਾ ਵੱਧ ਤੋਂ ਵੱਧ ਯੂਜ਼ ਕਰਨਗੇ ਤੇ ਸਾਨੂੰ ਕਾਫੀ ਜ਼ਿਆਦਾ ਚੰਗਾ ਜਿਹੜਾ ਰਿਸਪੌਂਸ ਆ, ਉਹ ਮਿਲਿਆ ਹੈ ਪਬਲਿਕ ਤੋਂ।